ਪਾਰਟੀ ਨੇ ਕੋਈ ਮਤਲ ਨਹੀਂ ਕਿਸਦਾ ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਜੀ ਧਾਰੀਆਲ ਆ ਗਏ ਜੀ ਫਲਾਨਾ ਆ ਗਿਆ ਵੋਟਾਂ ਦਾ ਮਤਲ ਧਾਰੀਆਲ ਨੂੰ ਕਹਿੰਦੇ ਇਥੇ ਆਣ ਕੇ ਰਹਿ ਚਾਰ ਦਿਨ ਪਤਾ ਲੱਗੇ ਪਤਾ ਲੱਗੇ ਕਿੱਦਾਂ ਰਹੀਦਾ ਵਾ ਕਿੱਦਾਂ ਦੁਨੀਆ ਪਬਲਿਕ ਰਾਂਟੀ ਕਿੱਦਾਂ ਲੋਕਾਂ ਦੇ ਬੱਚੇ ਨੰਗਣ ਦੇ ਸਕੂਲਾਂ ਕਿੱਦਾਂ ਜਾਣਦੇ ਆ ਕੋਈ ਹੁੰਦੀ ਨਾ ਟੁਟ ਕੁੜੀ ਅੱਜ ਜਿਹੜਾ ਹਾਸਾ ਆਇਆ ਕੀ ਕਾਰਨ ਕੀ ਲੱਗਦਾ ਇਹ ਹੁਣ ਕਹਿ ਨਹੀਂ ਸਕਦੇ ਕੋਈ ਜੀ ਕੀ ਗੱਲ ਆ ਕੋਈ ਕਿੱਦਾਂ ਵਾ ਕਿੱਦਾਂ ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ ਕੀ ਪਤਾ ਲੱਗੂਗਾ ਅੱਬ ਕੀ ਆ ਇਹ ਕੋਈ ਬੰਦਾ ਵਾ ਜਾਂ ਜਨਾਨੀ ਆ ਕੋਈ ਦੱਸੋ ਇੱਥੇ ਕੋਈ ਮੁਲਾਜ਼ਮ ਆ 10 ਮਿੰਟ ਹੋ ਗਏ ਚੱਲ ਗਏ ਆ ਕੋਈ ਲੀਡਰ ਆਇਆ ਕੋਈ ਕੋਈ ਕਾਉਂਸਲਰ ਆਇਆ ਜੋ ਸਹੀ ਗੱਲ ਆਇਆ ਸਰ ਹੁੰਦੇ ਇਲੈਕਸ਼ਨ ਚ ਇੱਥੇ 10 ਜਾਣੇ ਨਾ ਘਰੋਤੇ ਹੁੰਦੇ ਆਣ ਕੇ ਤੇ ਫਿਰ ਕਹਿੰਦੇ ਹੋ ਇਹ ਕਹਿੰਦੀਆਂ ਗੱਲਾਂ ਵੀਰ ਜੀ ਕੋਈ ਭਲਾ ਨਹੀਂ ਕੋਈ ਕਰਦਾ ਕੋਈ ਆਪਣੇ ਘਰ ਘਰ ਭੰਡਾ ਜਿੰਨੇ ਵੀ ਲੀਕ ਰਿਹਾ ਮਾਰੇ ਬੰਦੇ ਦੀ ਕੋਈ ਸੁਣਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਵੀ ਕਹਦੇ ਆਣ ਕੇ ਇੱਥੇ ਵੀ ਇਹ ਸਵੇਰ ਦੀ ਲੋਥ ਪਈ ਆ ਕੋਈ ਕਾਉਂਸਲਰ ਆ ਗਿਆ ਮਹੱਲੇ ਦਾ ਜਾਂ ਕੋਈ ਵਾਰਡ ਦਾ ਆ ਗਿਆ ਕੋਈ ਕਦੇ ਚੋਕੇ ਸਾੜ ਦੀਏ ਕੋਈ ਕਹਦੇ ਹੁਣ ਤਾਂ ਐਵੇਂ ਲਿਆਓ ਉਹਨੂੰ ਕੋਈ ਕੀ ਇਹ ਲੋਥ ਬਾਹਰ ਨਹੀਂ ਆਉਂਦੀ ਆ ਉਹ ਤੇ ਗਰੀਬੀ ਦਾ ਮਤਲਬ ਆ। ਗਰੀਬੀ ਦਾ ਨਾ ਗੱਲ ਹੁਣ ਭਰਾ। ਅਸੀਂ ਅੱਜ ਤੋਂ ਛੋਟੀ ਉਮੜਾ ਦੇ ਦੀਪਕ ਕੁਮਾਰ ਨੇ ਮੇਰਾ ਨਾਮ ਆ ਭਾਜੀ। ਅਸੀਂ ਛੋਟੇ-ਛੋਟੇ ਹੁੰਨੇ ਆ ਉਦੋਂ ਅਸੀਂ ਸੌਂਦੇ ਹੁੰਨੇ ਆ ਕਿ ਜਦੋਂ ਆ ਮਾਰੇ ਕਰਮ ਮਾਰੀਆਂ ਵਾਰ ਦਤਾ ਇੱਥੇ ਹੁੰਦੀਆਂ ਰਹੀਆਂ। ਹੁਣ ਅਸੀਂ ਵਿਆਹੇ ਵੜੇ ਗਏ, ਬਾਲ ਬੱਚੇ ਵਾਲੇ ਹੋ ਗਏ ਤੇ ਬਹੁਤ ਚਿਰ ਬਾਅਦ ਅਸੀਂ ਆ ਮੰਦਪਾ ਦੇਗੀ। ਘਟਨਾ ਦੇਖੀ ਇੱਥੇ। ਚਲੋ ਚਾਹੀਦਾ ਨਹੀਂ ਚਲੋ ਗੌਰਮੈਂਟ ਨੂੰ ਦੇਖਣਾ ਚਾਹੀਦਾ ਪੀ ਇੱਥੇ 24 ਘੰਟੇ ਅਮਲੀ ਦੇਖਦੇ ਪਏ ਆ ਅਸੀਂ। ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜੇ ਮਰਜ਼ੀ ਟਾਈਮ ਆ ਕੇ ਦੇਖੋ। ਪਰ ਮੈਂ ਗਵਰਨਮੈਂਟ ਨੂੰ ਇਹ ਮੰਗ ਕਰਦਾ ਪੀ ਨਾਲੇ ਦਾ ਸੁਧਾਰ ਕੀਤਾ ਜਾਵੇ ਦੂਜੀ ਗੱਲ ਆ ਪੀ ਸਾਨੂੰ ਇੱਥੇ ਨਾਈਟ ਸਿਕਿਉਰਟੀ ਚਾਹੀਦੀ ਹੈ ਜਦੋਂ ਕੁਮਰ ਵਿਜੇ ਪ੍ਰਤਾਪ ਐਸਪੀ ਸੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਰੇਡਵੇ ਦੇ ਕੋਲ ਦਰਖਤ ਦੇ ਉੱਤੇ ਲਾਸ਼ ਟੰਗੀ ਸੀ ਤੇ ਉਹ ਕੁਮਰ ਵਿਜੇ ਪ੍ਰਤਾਪ ਐਮਐਲ ਨੇ 10ਵੇਂ ਤੋਂ ਬਾਅਦ ਪੀਸੀਆਰ 'ਤੇ ਛੱਡੇ ਸੀ ਰਾਤ ਸਿਕਿਉਰਟੀ ਛੱਡੀ ਦੀ ਹੀ ਉਹ ਅੱਜ ਮਤਲਬ ਰਿਟਾਇਰਮੈਂਟ ਹੋ ਗਏ ਨੇ ਚਾਹ ਉਹਨਾਂ ਦੀ ਡਿਊਟੀ ਖਤਮ ਹੋ ਗਈ ਆ ਉਹਨਾਂ ਤੋਂ ਬਾਅਦ ਬਹੁਤ ਚਿਰ ਬਾਅਦ ਸਾਨੂੰ ਆ ਪਹਿਲੀ ਵੜੀਆ ਕੰਮ ਫੇਰ ਦੁਬਾਰਾ ਇੱਥੇ ਮਿਲਿਆ ਚਿਰ ਬਾਅਦ ਤੇ ਅਸੀਂ ਕਹਨੇ ਆ ਵੀ ਨੱਥ ਪਾਈ ਜਾਵੇ ਕੰਮਾਂ ਨੂੰ ਜਿਹੜੇ ਮਾਰੇ ਕਰਮ ਹੁੰਦੇ ਪੈਣੇ ਦੁਨੀਆ ਸੰਸਾਰ ਤੇ ਇਹ ਥੋੜਾ ਵੀ ਪਿਆਰ ਥਲੇ ਕੀੜੀ ਆ ਕੇ ਮਰ ਜੀ ਤੇ ਕੋਈ ਵਾਲੀਵਾਰਸ ਨਹੀਂ ਕੋਈ ਪੁੱਛਣਾ ਭਾਜੀ ਇਨਸਾਨ ਹੈ ਇਨਸਾਨ ਹੈ ਉੱਤੇ ਨਾਕੇ ਲਾਈ ਜਾਂਦੇ ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਂਦੀ ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਨਾਈਟ ਭਾਜੀ ਚਲਾਨ ਕੱਟਣ ਲਈ ਤਿਆਰ ਚਲੋ ਕਿਰਤ ਕਰਨ ਵਾਸਤੇ ਬੰਦਾ ਸਵੇਰੇ ਗਿਆ ਰਾਤੀ ਕੰਮ ਤੋਂ ਆਂਦਾ ਪਿਆ ਘਰ ਨਾਲ ਪੁੰਚੇ ਮਿਹਨਤ ਕਰਨ ਗਿਆ ਆ ਤੇ ਕੀ ਗੱਲ ਅਸੀਂ ਹੋਈਏ ਭਾਜੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਆ ਜਾਈਆ ਸ਼ਾਮਾਂ ਨੂੰ ਤੇ ਆਡੇ ਪਰਿਵਾਰ ਤਾਂ ਕੀ ਬੀਤੇਗੇ ਜਗ੍ਹਾ ਜਗ੍ਹਾ ਲਾਕਿਆ ਬੰਦੀ ਚਾਹੀਦੀ ਤੇ ਲਾਕ ਕੇ ਸਿਕਿਉਰਟੀ ਚਾਹੀਦੀ ਨਾਈਟ ਭਾਈਆਂ ਨੂੰ ਨਾਈਟ ਸਿਕਿਉਰਟੀ ਚਾਹੀਦੀ ਹੈ ਸਾਨੂੰ ਇੱਥੇ ਨਾਕਾ ਬੰਦੀ ਸਾਡੇ ਏਰੀਆ ਬਿਲਕੁਲ ਪੂਰੇ ਸ਼ਹਿਰ ਚ ਘੁੰਮਰੀਆਂ ਹੁੰਦੀਆਂ ਭਾਜੀ ਘੁੰਮਰੀਆਂ ਸ਼ਹਿਰ ਸਿਟੀ ਦੇ ਵਿੱਚ ਰਹਿੰਦੀਆਂ ਨੇ 네ਗੇਟਿਵ ਇਲਾਕਾ ਥੋੜਾ ਬਾਹਰਲਾ ਇਲਾਕਾ ਇੱਥੇ ਨਹੀਂ ਨਾ ਹੈਗੀ ਮੈਨੂੰ ਪ੍ਰੂਫ ਦਿਓ ਪਤਾ ਇੱਥੇ ਸਿਕਿਉਰਟੀ ਹੈਗੀ ਨਹੀਂ ਹੈਗੀ ਜਿਸ ਸਿਕਿਉਰਟੀ ਹੁੰਦੀ ਤੇ ਆ ਕੰਮ ਹੋਣਾ ਨਹੀਂ ਸੀ ਬਿਲਕੁਲ ਲੱਗਦਾ ਕਾਰਨ ਕਿ ਕਿਉਂ ਨਹੀਂ ਆਉਂਦੀਆਂ ਫਿਰ ਸਰਕਾਰਾਂ ਦੇ ਕੰਮ ਆ ਸਾਰਾ ਸਰਕਾਰਾਂ ਦੇ ਇਹ ਭਾਜੀ ਹੁਣ ਨਹੀਂ ਪਤਾ ਸਾਨੂੰ ਵੀ ਕਿਉਂ ਨਹੀਂ ਆਉਂਦੀਆਂ ਇਹ ਤਾਂ ਲੀਡਰ ਜਾਣ ਹੁਣ ਤੇ ਪਬਲਿਕ ਸਰਕਾਰਾਂ ਜਾਣਨ ਸਾਨੂੰ ਨਹੀਂ ਇਹਦੇ ਬਾਰੇ ਪਤਾ ਪਰ ਅਸੀਂ ਜਿਹੜੀ ਤੁਹਾਨੂੰ ਗੱਲ ਕਹੀ ਆ ਵੀ ਸਾਨੂੰ ਸਿਕਿਉਰਟੀ ਚਾਹੀਦੀ ਇੱਥੇ ਬਸ ਹਾਂ ਅੰਮ੍ਰਿਤਪੁਰ ਕਿਨਾਰੇ ਆਪਣਾ ਸਰ ਜੀ ਮੇਰਾ ਨਾਮ ਰਕੇਸ਼ ਕੁਮਾਰ ਰਿੰਗੂ ਆ ਮੈਂ ਇੱਥੇ ਸਰ ਮੁਸਤਾਫਾ ਦਾ ਰਹਿਣ ਵਾਲਾ ਜੀ ਸਾਜ ਜੀ ਇਥੇ ਇਹ ਲਾਸ਼ ਮਿਲੀ ਆ ਤੇ ਇਥੇ ਹੈ ਕਿ ਜਿਹੜਾ ਗੰਦਾ ਨਾਲਾ ਇਹਨਾਂ ਦਾ ਪਹਿਲੇ ਨੰਬਰ ਤੇ ਜਿਹੜਾ ਰਸਿਵਰ ਲੈਨ ਪਾਈ ਉਹ ਚਾਲੂ ਕਰਨੀ ਚਾਹੀਦੀ ਉਹ ਕਿਸ ਵਾਸਤੇ ਪਾਈ ਇਹਨਾਂ ਨੇ ਦਿਖਾਣ ਵਾਸਤੇ ਪਾਈ ਆ ਠੀਕ ਹੈ ਉਹਨੂੰ ਬੰਦ ਕਰਨਗੇ ਤਾਂ ਫੇਰ ਹੀ ਇੱਥੇ ਹੱਲ ਹੋਏਗਾ ਕਿੰਨਾ ਗੰਦ ਪਿਆ ਇੱਥੇ ਦੇਖੋ ਕੂੜਾ ਕੱਟਾ ਸਭ ਕੁਝ ਛੁੱਟਿਆ ਇੰਨੀਆਂ ਇੱਥੇ ਵਾਰਦਾ ਤਾਂ ਹੁੰਦੀਆਂ ਜਿੰਨਾ ਕੋਈ ਹਸਾਬ ਨਹੀਂ ਲੁੱਟਾਂ ਖੋਵਾਂ ਸਭ ਕੁਝ ਹੋ ਰਿਹਾ ਨਸ਼ੇੜੀ 24 ਘੰਟੇ ਆ ਕੇ ਵੇਲੇ ਠੀਕ ਹੈ ਇੱਕ ਨਹੀਂ ਹੁੰਦਾ ਦੋ ਨਹੀਂ ਦਾ ਦਾਦਾ ਹੁੰਦੇ ਜੇ ਕੋਈ ਕਹਿ ਵੀ ਦੇਵੇ ਤੇ ਅੱਗੇ ਕਹਿੰਦੇ ਤੁਸੀਂ ਕੌਣ ਹੁੰਦੇ ਕਹਿਣ ਵਾਲੇ ਸਾਰੇ ਇਹ ਕਹਿੰਦੇ ਨਹੀਂ ਇਸ ਕਾ ਕੇ ਚੰਗਲੇ ਸਿੱਧੇ ਚਾਹੀਦੇ ਇੱਥੇ ਕੋਈ ਗੱਡੀਆਂ ਨਹੀਂ ਘੁੰਦੀਆਂ ਸਾਰੇ ਇੱਧਰ ਗੱਡੀਆਂ ਤਾਂ ਕਦੀ ਵੇਖਿਆ ਨਹੀਂ ਸਿਰਫ ਆ ਗੰਦਨ ਵਾਲਾ ਜਿਹੜਾ ਇਹ ਬੰਦ ਕਰਾ ਕੇ ਸੀਵਰ ਲਾਈਨ ਚਾਲੂ ਕਰਨੀ ਚਾਹੀਦੀ ਆ ਤਾਂ ਸਭ ਕੁਝ ਠੀਕ ਹੋ ਜਾਏਗਾ ਠੀਕ ਹੈ ਬੋਡੀ ਮਿਲੀ ਹੈ ਕੀ ਲੱਗਦਾ ਕੋਈ ਵਾਰਦਾਤ ਹੋਈ ਆ ਬੰਦੇ ਨਾਲ ਹਾਦਸਾ ਇਹ ਤੇ ਜਿਹਦੇ ਨਾਲ ਇਹ ਤੇ ਸਰ ਪਰਮਾਤਮਾ ਜਾਣਦਾ ਕੀ ਹੋਇਆ ਕੀ ਨਹੀਂ ਕਿਉਂਕਿ ਲਾਸ਼ ਮੋਦੀ ਪਈ ਏ ਇਹਨਾਂ ਨੂੰ ਵੀ ਨਹੀਂ ਪਤਾ ਲੇਡੀ ਸਾਹਿਬ ਜਾਂ ਜੈਂਸਾ ਠੀਕ ਹੈ ਇਹ ਤੇ ਹੁਣ ਕਾਰਵਾਈ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਕਿਹੜੇ ਲੇਡੀ ਸਾਈਜ਼ ਦਾ ਹੈ ਨਾਈਟ ਸਿਕਿਉਰਿਟੀ ਇੱਥੇ ਆ ਕੇ ਸਭ ਸਫਾਈ ਸਫਾਈ ਹੋ ਜਾ ਸਭ ਕੁਝ ਠੀਕ ਆ ਹਾਂਜੀ ਸਰ ਅਗਰ ਇੱਕ ਡੈਡ ਬੋਡੀ ਕੰਨੇ ਲਾੜੇ ਤੇ ਚਪਾਈ ਗਈ ਆ ਕੀ ਕਰ ਰਹੀ ਹੈ ਸਰ ਕਿਉਂਕਿ ਅੱਜ ਇਨਫੋਰਮੇਸ਼ਨ ਮਿਲੀ ਸਵੇਰੇ ਅਸੀਂ ਮੌਕੇ ਤੇ ਆਏ ਆ ਉਹ ਆ ਕੇ ਮੌਕਾ ਦੇਖਿਆ ਰੇਲਵੇ ਲਾਈਨਾਂ ਦੇ ਪੁਲ ਦੇ ਥੱਲੇ ਪਈ ਹੈ ਬੋਡੀ ਬਾਕੀ ਉਹਨਾਂ ਨੋਟ ਕਰਾ ਦਿੱਤਾ ਸਰ ਬੋਡੀ ਵੀ ਪਛਾਣੋਂ ਪਾਈ ਕਿ ਕੌਣ ਹੈ ਕੌਣ ਅੱਜ ਉਹ ਪਈ ਆਪਿਆ ਕੇ ਰੇਲਵੇ ਵਾਲੇ ਜੋ ਵੀ ਹੈਗੇ ਉਹਨਾਂ ਕੀਤਾ ਸਾਰੇ ਅਫਸਰਾਂ ਨੇ ਧਿਆਨ ਚ ਲਿਆ ਦਿੱਤਾ ਤੁਨੂੰ ਲੀਗਲ ਐਕਸ਼ਨ ਹੋਇਆ ਲਿਆ ਜਾਏਗਾ ਜਿਹਦਾ ਬਣਦਾ ਠੀਕ ਨੰਗਲ